ਇੱਕ ਚੁੰਬਕੀ ਟੁਕੜਾ ਆਪਣੇ ਨਾਲੋਂ ਬਾਰਾਂ ਗੁਣਾ ਜ਼ਿਆਦਾ ਭਾਰ ਉਠਾ ਸਕਦਾ ਹੈ, ਪਰ ਇਸ ਚੀਜ਼ ਦਾ ਉਹਨੂੰ ਨਹੀਂ ਪਤਾ। ਜੇ ਇਸ ਚੁੰਬਕੀ ਗੁਣ ਹਟਾ ਦਿੱਤਾ ਜਾਵੇ ਤਾਂ ਉਹ ਇੱਕ ਛੋਟਾ ਜਿਹਾ ਕਣ ਵੀ ਨਹੀਂ ਉਠਾ ਸਕੇਗਾ। ਤਾਂ ਮਨੁੱਖ ਨੂੰ ਵੀ ਮਤਲਬ ਹਰ ਹਾਲਤ ਦੇ ਵਿੱਚ ਆਪਣੇ ਆਪ ਦੇ ਵਿੱਚ ਚੁੰਬਕੀ ਗੁਣ ਪੈਦਾ ਕਰਨੇ ਹੈ। ਤਾਂ ਅਸੀਂ ਆਪਣੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਦਾ ਹੱਲ ਸਾਡੇ ਕੋਲ ਹੀ ਹੈ, ਕਿਸੇ ਕੋਲ ਨਹੀਂ ਹੈ। ਆਪਣੇ ਮਨ 'ਤੇ, ਪਰਮਾਤਮਾ 'ਤੇ ਵਿਸ਼ਵਾਸ ਕਰਕੇ ਹੈ। ਮਤਲਬ ਆਤਮ ਵਿਸ਼ਵਾਸ ਜਿਹੜਾ ਹੈ, ਸਭ ਤੋਂ ਵੱਡਾ ਵਿਸ਼ਵਾਸ ਹੈ। ਉਸ 'ਤੇ ਚੱਲਦੇ ਹੋਏ ਜਿਹੜਾ ਹੈ, ਅਸੀਂ ਆਪਣੀ ਜ਼ਿੰਦਗੀ ਨੂੰ, ਆਪਣੇ ਦੁੱਖਾਂ ਨੂੰ ਸੁੱਖਾਂ 'ਚ ਬਦਲਣਾ ਹੈ। ਸਾਨੂੰ ਦੁੱਖ ਦੁੱਖ ਨਾ ਲੱਗੇ, ਉਹ ਜਿਹੜੇ ਆ ਸਾਰੇ ਸਾਨੂੰ ਸੁੱਖ ਹੀ ਮਹਿਸੂਸ ਹੋਣ, ਵੀ ਜੋ ਵੀ ਪਰਮਾਤਮਾ ਨੇ ਸਾਡੀ ਜ਼ਿੰਦਗੀ 'ਚ ਦਿੱਤਾ ਹੈ, ਉਹ ਸਾਨੂੰ ਕਬੂਲ ਕਰਨਾ ਹੀ ਪੈਣਾ ਹੈ। ਅਤੇ ਆਪਣੇ ਮਨ 'ਤੇ ਕੋਈ ਵੀ ਇਸ ਤਰ੍ਹਾਂ ਦਾ ਬੋਝ ਜਿਹੜਾ ਹੈ ਰੱਖ ਕੇ ਜ਼ਿੰਦਗੀ ਨਹੀਂ ਜਿਉਣੀ ਹੈ। Thank you.